ਲੈ ਮਿੱਤਰੋ, ਪੰਜ ਸੌ ਪਚਵੰਜਾ ਲੱਭ ਲਿਆ ਤੁਹਾਡੇ ਵਾਸਤੇ ਅੱਜ। ਆਹ ਖੜਾ ਪੰਜ ਸੌ ਪਚਵੰਜਾ ਅਰਜਨ। ਬਾਹਲੇ ਸੱਜਣ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਾਈ ਪੰਜ ਸੌ ਪਚਵੰਜਾ ਲੱਭ ਕੇ ਦੇ ਦੇ, ਘੋੜਾ ਬੰਪਰ ਵੀ ਲੱਗਿਆ ਹੋਇਆ, ਜੇ ਟਰੈਕਟਰ ਲੱਭ ਕੇ ਦਿੱਤਾ, ਲੱਭ ਕੇ ਵੀ ਅੱਜ ਜਮਾਂ ਖਰਾ ਦਿੱਤਾ, ਥੋੜਾ ਚੱਲਿਆ ਹੋਇਆ। ਬਾਈ ਇਹ ਮਾਡਲ ਕਿੰਨਾ ਬਿੰਦਰਾ?
ਇਹ ਤੇਈ ਮਾਡਲ ਹੈ ਵੀਰੇ।
ਤੇਈ ਮਾਡਲ ਹੈ, ਚੱਲਿਆ ਕਿੰਨੇ ਘੰਟੇ ਹੋਇਆ?
ਚੱਲੇ ਸੱਤ ਸੌ ਸੱਤਰ ਅੱਸੀ ਘੰਟੇ ਚੱਲਿਆ ਹੈ।
ਸੱਤ ਸੌ ਸੱਤਰ ਅੱਸੀ ਘੰਟੇ।
ਹਾਂਜੀ ਹਾਂਜੀ।
ਓਕੇ, ਇਹਦੇ ਉੱਪਰ ਜੇ ਤੇ ਗੱਲ ਕਰੀਏ ਲੋਨ ਕਿੰਨੇ ਕੁ ਦਾ ਹੋ ਜੂ?
ਲੋਨ ਤਾਂ ਇਹਦੇ ਸਾਰੀ ਹੋ ਜਾਊਗਾ ਜੀ, ਜਿੰਨਾ ਮਰਜ਼ੀ ਕਰਾ ਲਓ।
ਸਾਰੇ
ਹਾਂ,
ਜ਼ੀਰੋ ਬੈਲੈਂਸ ਤੇ ਟਰੈਕਟਰ ਦੇ ਦਾਂਗੇ।
ਜ਼ੀਰੋ ਬੈਲੈਂਸ ਤੇ ਜੀ। ਹਾਂਜੀ, ਚਲੋ ਸਾਈ ਦੀ ਤੌਰ ਤੇ ਦਸ ਵੀਹ ਹਜ਼ਾਰ ਸਾਨੂੰ ਦੇ ਜੇ ਬੰਦਾ, ਉਹ ਬੇਸ਼ੱਕ ਵਾਪਸ ਵਾਪਸ ਕਰਾ ਕੇ ਲੈ ਜੇ।
ਹਾਂ, ਉਹ ਆਪਾਂ ਵਾਪਸੀ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਦੱਸੀ ਕਿੰਨੇ ਦਾ ਲੋਨ ਹੋਊ ਪਹਿਲਾਂ ਤੇ ਇਹਦੇ ਉੱਪਰ ਡਿਮਾਂਡ ਕੀ ਹੈ ਇਹਦੀ?
ਇਹਦੀ ਪੰਜ ਪਚਾਨਵੇਂ ਡਿਮਾਂਡ ਆ ਜੀ, ਬਾਕੀ ਮੌਕੇ ਤੇ ਮਾੜਾ ਮੋਟਾ ਮਾਨਤਾਨ ਵੀ ਕਰਾਂਗੇ ਦੇਖੋ।
ਹਾਂ, ਓਕੇ, ਪੰਜ ਪਚਾਨਵੇਂ ਦੇ ਵਿੱਚੋਂ ਆਪਾਂ ਮਾਣ ਤਾਣ ਵੀ ਕਰਾਂਗੇ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਹੁਣ ਇਹਦੇ ਉੱਪਰ ਲੋਨ ਕਿੰਨੇ ਦਾ ਕਰਵਾ ਦਾਂਗੇ? ਫੁੱਲ ਦਾ ਹੀ ਚੱਕੋ ਮਿੱਤਰੋ, ਜਿੰਨੇ ਦਾ ਟਰੈਕਟਰ ਆ ਉਨੇ ਦਾ ਹੀ ਲੋਨ ਹੋ ਜੂ।
ਲੋਨ ਤਾਂ ਸਾਰੀ ਕਰ ਦਾਂਗੇ ਫੁੱਲ। ਹਾਂਜੀ, ਸੰਗਰੂਰ ਨੰਬਰ ਆ, ਫਸਟ ਪਾਰਟੀ ਦਾ, ਸਮਾਨ ਸਮੂਨ ਪੂਰਾ ਵਧੀਆ ਲੱਗਿਆ ਹੈ ਜੀ, ਜਮਾ ਨਵਾਂ ਟਰੈਕਟਰ ਹੈ ਜੀ।
ਹਾਂ, ਕੰਡੀਸ਼ਨ ਤਾਂ ਸਾਰਾ ਘੈਂਟ ਹੈ। ਆ ਜਾਓ ਮਿੱਤਰੋ ਫਟਾਫਟ ਓਏ, ਬਸ ਆਧਾਰ ਕਾਰਡ ਚੱਕ ਲਿਓ, ਆਹ ਪੰਜ ਸੌ ਪਚਵੰਜਾ ਲੈ ਜਾਓ।
ਹਾਂਜੀ ਹਾਂਜੀ, ਬਸ ਸਿਬਲ ਸਹੀ ਚਾਹੀਦੀ ਆ ਬੰਦੇ ਦੀ।
ਹਾਂ, ਤੁਹਾਡਾ ਸਿਬਲ ਸਕੋਰ ਸਹੀ ਚਾਹੀਦਾ, ਟਰੈਕਟਰ ਪੂਰਾ ਸਹੀ ਆ।
ਹਾਂਜੀ,
ਤੇ ਜਿਹੜਾ ਆ ਖੜਾ ਜੀ ਵਾਹ ਟਰੈਕ ਸੱਠ,
ਇਹ ਸੱਠ ਆ ਗਿਆ ਜੀ, ਥ੍ਰੀ ਸਪੀਡ ਵਾਲਾ, ਫੁੱਲ ਟੌਪ ਮਾਡਲ।
ਹਾਂ ਓਕੇ,
ਇਹ ਟਰੈਕਟਰ ਚੱਲਿਆ ਜੀ ਨੌ ਸੌ ਪੰਦਰਾਂ ਵੀਹ ਘੰਟੇ।
ਨੌ ਸੌ ਪੰਦਰਾਂ ਵੀਹ ਘੰਟੇ, ਕੰਡੀਸ਼ਨ ਤਾਂ ਵਧੀਆ।
ਹਾਂਜੀ, ਸਤਾਰਾਂ ਦੇ ਲਾਸਟ ਦਾ ਟਰੈਕਟਰ ਹੈ ਜੀ ਇਹ।
ਅੱਛਾ, ਇਹ ਇਹਦੀ ਕੀ ਡਿਮਾਂਡ ਹੈ?
ਹਾਂਜੀ, ਇਹਦੀ ਡਿਮਾਂਡ ਹੈਗੀ ਜੀ ਪੰਜ ਪਝੱਤਰ, ਟਾਇਰ ਨਾਲ ਦੇ ਨੱਬੇ ਪੈਸੇ ਨੇ ਜੀ।
ਹੂੰ, ਕਿੰਨੇ ਦਾ ਦਵਾਂਗੇ?
ਦੇ ਦਾਂਗੇ ਜੀ, ਮਾਨ ਕਰ ਦਾਂਗੇ ਦਸ ਪੰਦਰਾਂ ਹਜ਼ਾਰ ਰੁਪਈਆ।
ਓਕੇ, ਚੱਕੋ ਮਿੱਤਰੋ, ਆਜੋ ਕਰਾ ਫਟਾਫਟ ਮਹਿਲਾ ਚੌਂਕਾਂ ਦੇ ਵਿੱਚ।
ਹਾਂਜੀ ਹਾਂਜੀ,
ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਿਆ ਪਿਆ। ਟਰੈਕਟਰਾਂ ਦੀ ਗਾਰੰਟੀ ਫੁੱਲ ਹੈ, ਕੰਡੀਸ਼ਨਾਂ ਦੇ ਟਰੈਕਟਰ ਘੈਂਟ ਨੇ, ਚੱਲੇ ਘੱਟ ਹੋਏ ਨੇ।
ਫੁੱਲ ਪੂਰੇ ਪੂਰੇ ਨਵੇਂ ਟਰੈਕਟਰ ਮਿਲਣਗੇ ਜੀ।
ਹਾਂ, ਨਵੇਂ ਟਰੈਕਟਰ ਨੇ।